ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੇਲੇ ਮੁਕਤਸਰ ਤੇ ਆਏ ਹਾਂ ਤੇ ਮਾਘੀ ਦਾ ਮੇਲਾ। ਦੇਖੋ ਘੋੜੀਆਂ ਨਾਈਟੀਆਂ ਆਉਂਦੀਆਂ ਪਹਿਲਾਂ ਆਉਂਦੇ ਦਿਲ। ਇਹ ਹੈ ਮੇਲਾ ਮੁਕਤਸਰ ਦਾ। ਇੱਥੇ ਚੜ੍ਹਦੇ ਤੋਂ ਚੜ੍ਹਦਾ ਜਾਨਵਰ ਆਉਂਦਾ, ਮਹਿੰਗੇ ਤੋਂ ਮਹਿੰਗਾ ਆਉਂਦਾ ਤੇ ਸਸਤੇ ਵੀ ਆਉਂਦੇ। ਚੱਲ ਹਨਾ, ਅੱਡੋ ਅੱਡ ਬਰੀਡ ਹੁੰਦੀ ਹੈ, ਵੈਰਾਈਟੀ ਹੁੰਦੀ ਹੈ। ਦੇਖੋ ਚੋਬਰ ਖੜਾ, ਇਹ ਕਹਿੰਦੇ ਸਾਰਿਆਂ ਨੂੰ ਡੇਵਿਡ ਘੋੜਾ, ਸਾਰੇ ਪੰਜਾਬ 'ਚੋਂ ਉੱਚਾ ਕੱਦ ਦਾ, ਹਿੰਦੁਸਤਾਨ 'ਚੋਂ ਕਹਿੰਦੇ ਸੀਗੇ, ਪਰ ਪੰਜਾਬ 'ਚੋਂ ਲਾ ਲਓ ਤੁਸੀਂ। ਐਂ ਲੋਕੀ ਡਰਾਈਵ ਦੇ ਥਰੂ ਕਰ ਰਹੇ ਆ, ਮਤਲਬ ਗੱਡੀ ਤੇ ਬਹਿ ਕੇ ਮੇਲਾ ਘੁੰਮ ਰਹੇ ਆ। ਘੋੜੇ ਖੜੇ ਪਿੜਾਂ 'ਚ, ਲੱਖਾਂ ਕਰੋੜਾਂ ਦਾ ਮਾਲ ਖੜਾ, ਐਂ ਖੜਾ ਪਿੜਾਂ 'ਚ। ਇੱਥੇ ਖੋਤੇ, ਗਧੇ, ਖੱਚਰਾਂ, ਬਹੁਤ ਵੈਰਾਈਟੀਆਂ, ਭਿੰਨ ਭਿੰਨ ਪ੍ਰਕਾਰ ਦੇ ਇੱਥੇ ਸਮਝ ਲਓ ਤੁਸੀਂ ਜਾਨਵਰ ਆਏ ਵੇ ਆ ਤੇ ਮੇਲਾ ਬਹੁਤ ਭਾਰੀ ਹੁੰਦਾ। ਇਹ ਤਾਂ ਹਜੇ ਨਾ ਆਪਾਂ ਥੋੜ੍ਹਾ ਟਾਈਮ ਨਾਲ ਵਗ ਗਏ, ਜਿੰਨੇ ਜਾਨਵਰ ਬਾਹਰ ਆ ਇੰਨੇ ਹੀ ਅੰਦਰ ਹਜੇ ਤੰਬੂਆਂ ਦੇ ਵਿੱਚ ਬੈਠੇ ਆ। ਜਿੰਨੇ ਮਤਲਬ ਕਿ ਬਾਹਰ ਆ ਨਾ, ਉਨੇ ਤੰਬੂਆਂ ਦੇ ਅੰਦਰ ਆ, ਕਿਉਂਕਿ ਠੰਡ ਕਰਕੇ ਆ। ਜਿਹੜੀ ਮਹਿੰਗੀ ਬਰੀਡ ਆ ਉਹ ਉਹਨਾਂ ਨੇ ਤੰਬੂਆਂ 'ਚ ਅੰਦਰ ਰੱਖੀ ਹੈ ਵੀ ਠੰਡ ਨਾ ਲੱਗ ਜੇ ਜਾਨਵਰਾਂ ਨੂੰ। ਤੇ ਆਹ ਦੇਖੋ, ਇਹ ਬੱਤਖਾਂ ਜਿਹੜੀਆਂ ਰੰਗ ਬਰੰਗੀਆਂ, ਕਿਆ ਬਾਤ, ਕਿਆ ਬਾਤ ਹੈ। ਨੁਕਰਾ
ਆ ਬਾਈ ਨੇ ਪਾੜੀ।
ਇਹ ਬਈ ਕੁੱਕੜ ਵੀ ਦੇਖੇ ਬਹੁਤ ਤਰ੍ਹਾਂ ਦੇ ਸੀ, ਜਮਾਂ ਨਿੱਕੇ ਤੋਂ ਨਿੱਕੇ ਤੇ ਵੱਡੇ ਤੋਂ ਵੱਡਾ। ਨਿੱਕੇ ਕਬੂਤਰਾਂ ਵਰਗੇ ਕੁੱਕੜ। ਆਹ ਜੋੜਾ ਬਾਈ ਦਿੰਦਾ ਸੀ 8000 ਦਾ, ਬਹੁਤ ਸੋਹਣਾ। ਇਹ ਥੋੜਾ ਮਹਿੰਗਾ ਲਾਉਂਦਾ ਸੀਗਾ।
ਸਰਕਾਰੀ ਹੁੰਦੇ ਆ, ਪ੍ਰਾਈਵੇਟ ਆ ਬਾਈ?
ਸਰਕਾਰੀ ਨੇ ਸਮਝ ਲਿਓ। ਐਂ ਪਾਲੇ। ਦੇਖੋ ਫਿਰ ਬਣਦਾ ਦਿਲ ਕਿ ਨਹੀਂ?
ਦਿਲ।
ਇਹਨੂੰ ਕਹਿੰਦੇ ਸਾਂਭ ਸੰਭਾਲ। ਜਿਹੜੇ ਸ਼ੌਂਕ ਹੈ ਨਾ, ਲੋਕੀ ਵੇਖੋ ਸ਼ੌਂਕ ਨਾਲ ਹੀ ਇੱਥੇ ਆਉਂਦੇ ਆ, ਤੰਬੂ ਲਾਉਂਦੇ ਆ ਆਪਦੇ, ਇੱਥੇ ਹਫ਼ਤਾ 10 ਦਿਨ ਰਹਿੰਦੇ ਆ ਹਨਾ, ਇੱਥੇ ਰੋਟੀ ਪਾਣੀ ਸਾਰਾ, ਕਿਉਂਕਿ ਸ਼ੌਂਕ ਹੈ। ਸ਼ੌਂਕ ਦਾ ਸਿਆਣੇ ਕਹਿੰਦੇ ਕੋਈ ਮੁੱਲ ਨਹੀਂ। ਆਹ ਦੇਖੋ ਕੁੱਕੜ।
ਇਹ ਬਾਈਆਂ ਦਾ ਕੁੱਕੜ ਦਾ ਹੀ।
ਇਹ ਬਹੁਤ ਵੈਰਾਈਟੀਆਂ ਨੇ ਜਿਨ੍ਹਾਂ ਦੇ ਸੰਘ ਜਿਹੇ ਬਣੇ ਆ, ਬੱਤਖਾਂ, ਕੁੱਕੜ, ਇਹ ਪਹਾੜੀ ਕੁੱਕੜ ਕਹਿ ਲਓ ਤੁਸੀਂ। ਤੇ ਬਾਦਲਾਂ ਨੇ ਵੀ ਐਤਕੀਂ ਵੀਰੇ 2 ਸਾਲਾਂ ਬਾਅਦ ਟੈਂਟ ਲਾਇਆ ਹੈਗਾ, ਉਹਨਾਂ ਦੇ ਵੀ ਜਾਨਵਰ ਵੇਖਣ ਵਾਲੇ ਆ।
ਤੇ ਮਾਹੌਲ ਖੁੱਲਾ।
ਸਾਡੇ ਤੋਂ ਉੱਧਰ ਜਾਇਆ ਨਹੀਂ ਗਿਆ ਕਿਉਂਕਿ ਬਹੁਤ ਵੱਡਾ ਮੇਲਾ ਹੈਗਾ ਇਹ, ਘੱਟੋ ਘੱਟ ਸਮਝ ਲਓ ਤੁਸੀਂ ਬਹੁਤ ਤਗੜਾ ਪਿੜ ਹੈ ਜਿੱਥੇ ਮੇਲਾ ਲੱਗਿਆ। ਬਹੁਤ ਪ੍ਰਕਾਰ ਦੇ ਜਾਨਵਰ ਆ ਤੇ ਬਾਦਲਾਂ ਨੇ ਐਤਕੀਂ ਹਰ ਵੈਰਾਈਟੀ ਲਿਆਂਦੀ ਹੈ। ਭੇਡਾਂ, ਬੱਕਰੀਆਂ, ਆਪਣਾ ਆਹ ਕੁੱਤੇ, ਘੋੜੇ ਤਾਂ ਚਲੋ ਉਹਨਾਂ ਕੋਲ ਹੈ ਹੀ। ਆਹ ਵੇਖੋ, ਹੈ ਕਿ ਨਹੀਂ ਤੋਤਾ ਜਿਹੜਾ ਬਾਹਰਲਾ ਹੁੰਦਾ, ਕਲਰਫੁੱਲ ਪੈਰਟ ਜਿਹਨੂੰ ਕਹਿੰਦੇ। ਤੇ ਮੈਂ ਵੀ ਤੁਹਾਨੂੰ ਕਹੂੰਗਾ ਬਈ ਜਿਹੜੇ ਨੇੜੇ ਤੇੜੇ ਪਿੰਡਾਂ ਦੇ, ਜ਼ਰੂਰ ਮੇਲਾ ਵੇਖ ਕੇ ਆਓ। ਮੇਲਾ ਬਹੁਤ ਵਧੀਆ ਵੇਖਣ ਵਾਲਾ। ਤੁਸੀਂ ਜਿਹੜੇ ਨਹੀਂ ਜ਼ਿੰਦਗੀ 'ਚ ਜਾਨਵਰ ਵੇਖੇ, ਉਹ ਇੱਥੇ ਵੇਖਣ ਨੂੰ ਮਿਲਣਗੇ ਤੁਹਾਨੂੰ ਅਲੱਗ ਅਲੱਗ ਤਰ੍ਹਾਂ ਦੇ। ਜਿਨ੍ਹਾਂ ਨੂੰ ਸ਼ੌਂਕ ਆ, ਜ਼ਰੂਰ ਜਾਇਓ। ਤੇ ਇੱਥੇ ਸੇਲ ਪਰਚੇਸ ਦਾ ਕੰਮ ਵੀ ਹੁੰਦਾ ਗਾ, ਜੇ ਤੁਸੀਂ ਲੈਣਾ ਗਾ ਮੁੱਲ ਲਾਓ, ਜਿੰਨਾ ਉਹਨਾਂ ਨੂੰ ਚਾਹੀਦਾ ਮਾਲਕਾਂ ਨੂੰ, ਤਾਂ ਤੁਹਾਨੂੰ ਚੀਜ਼ ਮਿਲੂਗੀ। ਕੁਆਲਿਟੀ ਤੁਸੀਂ ਵੇਖ ਕੇ ਲੈਣੀ ਹੈ ਤੇ ਬਹੁਤ ਅੱਛੀ ਅੱਛੀ ਚੀਜ਼ ਆ ਰਹੀ ਹੈ ਮੇਲੇ ਤੇ। ਆ ਐਂਡ ਤੇ ਤੇਰਾ ਗਰੀਬ।